ਤਸਵੀਰਾਂ ਵਿੱਚ ਨਜ਼ਰ ਆ ਰਿਹਾ ਅੰਮ੍ਰਿਤਸਰ ਦਾ ਰਹਿਣ ਵਾਲਾ ਇਹ ਸਾਬਕਾ ਫੌਜੀ ਠੱਗੀ ਦਾ ਸ਼ਿਕਾਰ ਹੋਇਆ ਹੈ। ਪੰਜਾਬ ਪੁਲਿਸ ਵਿੱਚ ਭਰਤੀ ਦੇ ਨਾਂ ਤੇ ਇਸ ਤੋਂ 45 ਲੱਖ ਰੁਪਏ ਠੱਗੇ ਗਏ ਨੇ। ਜਾਣਕਾਰੀ ਮੁਤਾਬਕ ਮਲਜ਼ਮ ਨੇ ਆਪਣੇ ਆਪ ਨੂੰ ਸਾਬਕਾ ਸੀਐਮ ਚੰਦੀ ਦਾ ਰਿਸ਼ਤੇਦਾਰ ਦੱਸਿਆ ਅਤੇ ਪੁਲਿਸ ਵਿੱਚ ਭਰਤੀ ਕਰਨ ਦੇ ਨਾਂ ਤੇ ਲੱਖਾਂ ਰੁਪਏ ਠੰਗਲੇ। ਜਦੋਂ ਸਾਬਕਾ ਫੌਜੀ ਨੂੰ ਆਪਣੇ ਨਾਲ ਹੋਈ ਠੱਗੀ ਬਾਰੇ ਪਤਾ ਲੱਗਿਆ ਤਾਂ ਉਸਦੇ ਪੈਰਾਂ ਹੇਠ ਜ਼ਮੀਰ ਖਿਸਕ ਗਈ। ਫਿਲਹਾਲ ਪੀੜਤ ਨੇ ਮਲਜ਼ਮਾ ਖਿਲਾਫ ਐਫਆਈਆਰ ਦਰਜ ਕਰਵਾਈ ਹੈ। ਪੰਜਾਬ ਦੇ ਵਿੱਚ ਬੜੇ ਲੰਬੇ ਸਮੇਂ ਤੋਂ ਕਈ ਸਰਕਾਰਾਂ ਦੇ ਸਮੇਂ ਤੋਂ ਪੰਜਾਬ ਪੁਲਿਸ ਦੇ ਵਿੱਚ ਸਪੈਸ਼ਲੀ ਬੜੀ ਵੱਡੀ ਧਾਂਦਲੀ ਭਰਤੀ ਦੇ ਨਾਮ ਦੇ ਉੱਤੇ ਠੱਗੀ ਟੋਰੀ ਦਾ ਮਾਮਲਾ ਚੱਲਦਾ ਆ ਰਿਹਾ ਸੀ ਜਿੱਥੇ ਕਿ ਹੁਣ ਵੀ ਰੀਸੈਂਟ ਸਮੇਂ ਦੇ ਵਿੱਚ ਇੱਕ ਬੜਾ ਵੱਡਾ ਸੰਸਨੀ ਖੇਜ਼ ਪੰਜਾਬ ਪੁਲਿਸ ਭਰਤੀ ਦਾ ਮਾਮਲਾ ਸਾਹਮਣੇ ਆਇਆ ਜਿਦੇ ਵਿੱਚ ਅੰਮ੍ਰਿਤਸਰ ਦੇ ਜੇਠੂਵਾਲ ਪਿੰਡ ਦੇ ਵਿੱਚ ਰਹਿਣ ਵਾਲੇ ਇੱਕ ਸਾਬਕ ਫੌਜੀ ਦੇ ਨਾਲ ਬੜੀ ਵੱਡੀ ਠੱਗੀ ਹੋ ਗਈ ਆ ਜਿਦੇ ਵਿੱਚ 22 ਨੇਮ ਕੰਪਲੇਂਟ ਉਹਨਾਂ ਨੇ ਦਰਜ ਕਰਾਈ ਸੀ ਔਰ ਬਾਈ ਨੇਮ ਐਫ ਆਈ ਆਰ ਰਜਿਸਟਰ ਹੋਈ ਆ ਥਾਣਾ ਕੰਬੋ ਅੰਮ੍ਰਿਤਸਰ ਦੇ ਵਿੱਚ ਦਿਹਾਤੀ ਇਲਾਕੇ ਦੇ ਵਿੱਚ ਜਿਹਦੇ ਵਿੱਚ ਉਹ ਦੱਸ ਰਹੇ ਨੇ ਕਿ ਤਕਰੀਬਨ 40 ਤੋਂ 45 ਲੱਖ ਰੁਪਇਆ ਉਹਨਾਂ ਕੋਲੋਂ ਚਾਰ ਦੋਸ਼ੀਆਂ ਜਿਨ੍ਹਾਂ ਦਾ ਨਾਮ ਗੁਰਜੀਤ ਸਿੰਘ ਕਮਲਸ਼ੀਰ ਕੌਰ ਰਵਿੰਦਰ ਸਿੰਘ ਰੋਬਿਨ ਔਰ ਸ਼ਿਵਮ ਰਾਣਾ ਜੋ ਕਿ ਕੈਨੇਡਾ ਦੇ ਵਿੱਚ ਭੱਜ ਗਿਆ ਆ ਉਹਨਾਂ ਵੱਲੋਂ ਰਲ ਮਿਲ ਕੇ ਉਹਨਾਂ ਦੇ ਨਾਲ ਠੱਗੀ ਠੋਰੀ ਕੀਤੀ ਗਈ ਔਰ 45 ਲੱਖ ਰੁਪਏ ਦੇ ਕਰੀਬ ਰਕਮ ਉਹਨਾਂ ਕੋਲੋਂ ਕਟ ਲਈ ਗਈ 31.70 ਹਜ਼ਾਰ ਰੁਪਿਆ ਕੈਸ਼ ਦੇ ਐਵਜ਼ ਉਹਨਾਂ ਨੇ ਉਹਨਾਂ ਕੋਲੋਂ ਲੈ ਲਿਆ ਜਿਹਦੇ ਕੀ ਖੂਬ ਵੀਡੀਓ ਰਿਕਾਰਡਿੰਗ ਉਹਨਾਂ ਦੇ ਨੋਟ ਗਿਣਦਿਆਂ ਦੀ ਵੀ ਸਾਹਮਣੇ ਆ ਗਈ ਆ ਔਰ ਬੜਾ ਕਲੀਅਰ ਵਾਜ਼ੇ ਹੈਗਾ ਜਿਹਦੇ ਵਿੱਚ ਉਹ ਉਹਨਾਂ ਦੇ ਘਰ ਪਹੁੰਚ ਕੇ ਆਪਣੇ ਵਹੀਕਲ ਦੇ ਰਾਈਂ ਆਉਂਦੇ ਆ ਤੇ ਉਹਨਾਂ ਕੋਲੋਂ ਪੈਸੇ ਰਸੀਬ ਕਰਦੇ ਆ ਉਹ ਸਾਰੀਆਂ ਇਨਪੋਰਟਸ ਵੀਡੀਓ ਰਿਕਾਰਡਿੰਗਸ ਪ੍ਰੂਫਸ ਸਾਰੀਆਂ ਇਹਨਾਂ ਕੋਲ ਮੌਜੂਦ ਹੈਗੀਆਂ ਜਿਹੜਾ ਪ੍ਰਮੁੱਖ ਦੋਸ਼ੀ ਮੰਨਿਆ ਜਾਂਦਾ ਹੈ ਦਲਜੀਤ ਸਿੰਘ ਉਹ ਆਪਣੇ ਆਪ ਨੂੰ ਸਾਬਕਾ ਮੁੱਖ ਮੰਤਰੀ ਪੰਜਾਬ ਮਿਸਟਰ ਚਰਨਜੀਤ ਸਿੰਘ ਚੰਨੀ ਦਾ ਰਿਲੇਟਿਵ ਦੱਸਦਾ ਹੈ ਕਲਾਸ ਫੈਲੋ ਦੱਸਦਾ ਹੈ ਔਰ ਜਿਗਰੀ ਯਾਰ ਦੱਸਦਾ ਹੈ ਸੋ ਬੜੀ ਵੱਡੀ ਗੱਲ ਆ ਉਸ ਤੋਂ ਬਾਅਦ ਦੂਸਰਾ ਉਹ ਦੂਸਰਾ ਦੋਸ਼ੀ ਰਵਿੰਦਰ ਸਿੰਘ ਰੋਬਿਨ ਜਿਹੜਾ ਕਿ ਆ ਸਾਨੇ ਲਾ ਹੈਗਾ ਜਵਾਈ ਹੈਗਾ ਉਸੇ ਪ੍ਰਮੁੱਖ ਦੋਸ਼ੀ ਗੁਲਜੀਤ ਸਿੰਘ ਦਾ ਜਿਹੜਾ ਚੰਨੀ ਨੂੰ ਆਪਣਾ ਰਿਸ਼ਤੇਦਾਰ ਦੱਸਦਾ ਆ ਕਲਾਸ ਫੈਲੋ ਦੱਸਦਾ ਆ ਜਿਗਰੀ ਯਾਰ ਦੱਸਦਾ ਔਰ ਆਪਸ ਦੇ ਵਿੱਚ ਇਨਾ ਦੀ ਰਿਸ਼ਤੇਦਾਰੀ ਵੀ ਆ ਉਹ ਰਵਿੰਦਰ ਸਿੰਘ ਰੋਬਿਨ ਉਸ ਗੁਲਜੀਤ ਸਿੰਘ ਦਾ ਸਕੇ ਭੈਣ ਦਾ ਮੁੰਡਾ ਵੀ ਆ ਔਰ ਜਿਹੜੀ ਕਰਮਸ਼ੀਲ ਕੌਰ ਆ ਇਸੇ ਰਵਿੰਦਰ ਸਿੰਘ ਰੋਬਿਨ ਦੀ ਪਤਨੀ ਆ ਪਰ ਉਸ ਤੋਂ ਵੀ ਸੰਸਨੀਖੇਜ਼ ਗੱਲ ਇਹ ਸਾਹਮਣੇ ਆਉਂਦੀ ਆ ਕਿ ਦਲਜੀਤ ਸਿੰਘ ਜਿਹੜਾ ਪ੍ਰਮੁੱਖ ਦੋਸ਼ੀ ਹੈਗਾ ਉਹ ਆਪਣੇ ਆਪ ਨੂੰ ਫਾਰਮਰ ਡੀਜੀਪੀ ਪੰਜਾਬ ਇਕਬਾਲ 프리 ਸਿੰਘ ਸਹੋਤਾ ਦਾ ਰਿਸ਼ਤੇਦਾਰ ਇਹਨਾਂ ਨੂੰ ਦੱਸਦਾ ਰਿਹਾ ਇਹਨਾਂ ਨੂੰ ਦੱਸਦਾ ਰਿਹਾ ਕਿ ਫਾਰਮਰ ਡੀ ਉਹਨਾਂ ਦੀ ਮਾਸੀ ਦਾ ਮੁੰਡਾ ਸੋ ਇਸ ਕਰਕੇ ਇਹ ਸਾਰੀਆਂ ਗੱਲਾਂ ਮੁੱਖ ਮੰਤਰੀ ਸਾਬਕ ਦੇ ਨਾਲ ਔਰ ਰਿਸ਼ਤੇਦਾਰੀ ਉਹਨਾਂ ਦੀ ਜਿਗਰੀ ਯਾਰੀ ਔਰ ਡੀਜੀਪੀ ਆਫਿਸ ਦੇ ਨਾਲ ਸਪੈਸ਼ਲੀ ਡੀਜੀਪੀ ਦੇ ਨਾਲ ਆਪਣੀ ਰਿਸ਼ਤੇਦਾਰੀ ਦੱਸੀ ਜਿਹਦੇ ਨਾਲ ਇਹਨਾਂ ਦਾ ਭਰੋਸਾ ਉਹਨਾਂ ਵਿਅਕਤੀਆਂ ਨੇ ਜਿੱਤ ਲਿਆ ਤੇ ਇਹਨਾਂ ਨੂੰ ਗੱਲ ਕੀਤੀ ਕਿ ਜਦੋਂ ਤੁਸੀਂ ਰਿਟਾਇਰ ਹੋ ਗਏ ਹੋ ਤੇ ਅਸੀਂ ਤੁਹਾਨੂੰ ਸਬ ਇਨਸਪੈਕਟਰ ਭਰਤੀ ਕਰਵਾ ਦੇਾਂਗੇ ਔਰ ਉਹਦੇ ਆਫਿਸ ਦੇ ਵਿੱਚ ਵੱਡੇ ਲੈਵਲ ਤੇ ਇਹਨਾਂ ਕੋਲੋਂ ਪੈਸੇ ਲੈ ਲੈ ਔਰ ਉਹਦੇ ਅਪਰੂਵਜ਼ ਜਿਹੜਾ ਉਹ ਵਿਅਕਤੀ ਦਾ ਕਿਸੇ ਉਸ ਡੀਜੀਪੀ ਆਫਿਸ ਦੇ ਵਿੱਚ ਵੀ ਐਕਸੈਸ ਸੀਗਾ ਉਹਦੀ ਐਂਟਰੀ ਦੇ ਪਾਸੇ ਵੀ ਬੜੇ ਸਾਹਮਣੇ ਸਲਮੌਰ ਤਰੀਕੇ ਨਾਲ ਪ੍ਰਮੁਖਤਾ ਦੇ ਨਾਲ ਮੌਜੂਦ ਹੈਗੇ ਆ ਤੁਸੀਂ ਦੇਖ ਸਕਦੇ ਹੋ ਕਿ ਇਹਨਾਂ ਵਿੱਚੋਂ ਰਵਿੰਦਰ ਸਿੰਘ ਰੋਗਨ ਹਾਂਜੀ ਇਹਨਾਂ ਦੇ ਤੁਸੀਂ ਦੇਖ ਸਕਦੇ ਹੋ ਕਿ ਡੀਜੀ ਆਫਿਸ ਦੇ ਪਾਸੇਸ ਔਰ ਐਂਟਰੀਸ ਇੱਥੋਂ ਇਹ ਦਰਸਾ ਰਹੇ ਆ ਕਿ ਇਹਨਾਂ ਟਾਊਟਸ ਦਾ ਇਹਨਾਂ ਸਕੈਂਡਲ ਕਰਨ ਵਾਲੇ ਲੋਕਾਂ ਦਾ ਇਹਨਾਂ ਫਿਕਸਰਸ ਦਾ ਡੀਟਪੀ ਆਫਿਸ ਤੱਕ ਕੋਈ ਨਾ ਕੋਈ ਐਕਸੈਸ ਹੈ ਸੀਗਾ ਔਰ ਉਸ ਤੋਂ ਬਾਅਦ ਉਹੀ ਦਲਜੀਤ ਸਿੰਘ ਜਿਹੜਾ ਆਪਣੇ ਆਪ ਨੂੰ ਚਰਨਜੀਤ ਸਿੰਘ ਚੰਨੀ ਦਾ ਰਿਸ਼ਤੇਦਾਰ ਦੱਸਦਾ ਆ ਉਹਦੀਆਂ ਤਸਵੀਰਾਂ ਵੀ ਉਹਨਾਂ ਦੇ ਨਜ਼ਦੀਕੀ ਲੋਕਾਂ ਦੇ ਨਾਲ ਸਾਹਮਣੇ ਆਉਂਦੀਆਂ ਤੁਸੀਂ ਦੇਖ ਸਕਦੇ ਹੋ ਮੈਂ ਤਸਵੀਰਾਂ ਦੇ ਰਾਹੀਂ ਤੁਹਾਨੂੰ ਦਿਖਾ ਰਿਹਾ ਕਿ ਇਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਸਾਫ ਚਰਨਜੀਤ ਸਿੰਘ ਚੰਨੀ ਮੁੱਖ ਮੰਤਰੀ ਪੰਜਾਬ ਤੇ ਉਹ ਸੈਂਟਰ ਦੇ ਵਿੱਚ ਖੜਾ ਉਹੀ ਦੋਸ਼ੀ ਜਿਹੜਾ ਐਫ ਆਈ ਆਰ ਦੇ ਵਿੱਚ ਨਾਮ ਦਾ ਦਿਆ ਰਵਿੰਦਰ ਸਿੰਘ ਰੋਬੇਟ ਇਹ ਚਰਨਜੀਤ ਸਿੰਘ ਚੰਨੀ ਦੇ ਨਾਲ ਖੜਾ ਹੈ ਉਸ ਤੋਂ ਬਾਅਦ ਤੁਸੀਂ ਕਲੀਅਰਲੀ ਇਹ ਤਸਵੀਰ ਨੂੰ ਦੇਖ ਸਕਦੇ ਹੋ ਉਸ ਤੋਂ ਬਾਅਦ ਦੂਸਰੀ ਤਸਵੀਰ ਇਹ ਆਉਂਦੀ ਆ ਕਿ ਦੱਸਿਆ ਜਾ ਰਿਹਾ ਹੈ ਕਿ ਇਹ ਵਿਅਕਤੀ सुरेंद्रਪਾਲ ਸਿੰਘ ਸੈਣੀ ਉਸ ਸਮੇਂ ਦੇ ਵਿੱਚ ਉਸ ਆਈਪੀਐਸ ਡੀਜੀ ਦਾ ਪੀਏ ਦੱਸਿਆ ਜਾ ਰਿਹਾ ਹੈ ਆਫਿਸ ਇੰਚਾਰਜ ਦੱਸਿਆ ਜਾ ਰਿਹਾ ਹੈ ਜਾਂ ਸੁਪਰਡੈਂਟ ਦੱਸਿਆ ਜਾ ਰਿਹਾ ਜੋ ਵੀ ਨੋਮਨਕਲੇਚਰ ਉਹਨਾਂ ਨੇ ਠੱਗੀ ਮਾਰਦੇ ਵਿੱਚ ਦੱਸੀ ਹੋਊਗੀ ਉਹ ਇਹਨਾਂ ਦਾ ਕੰਫੀਡੈਂਸ ਬਿਲ ਕਰਨ ਵਾਸਤੇ ਉਹੀ ਰਵਿੰਦਰ ਸਿੰਘ ਰੋਬਿੰਦ ਦੋਸ਼ੀ ਔਰ ਇਹ ਉਹਨਾਂ ਦਾ ਪੀਏ ਆਫਿਸ ਦਾ ਉਹਦੇ ਨਾਲ ਵੀ ਇੱਕ ਤਸਵੀਰ ਜਿਹੜੀ ਆ ਉਹ ਸਾਹਮਣੇ ਆਈ ਆ ਔਰ ਦੂਸਰੀ ਤਸਵੀਰ ਇਹ ਆ ਕਿ ਇਹ ਜਿਹੜਾ ਦਲਜੀਤ ਸਿੰਘ ਔਰ ਰਵਿੰਦਰ ਸਿੰਘ ਰੋਬਿੰਦ ਜਿਹੜੇ ਐਫਆਈਆਰ ਦੇ ਵਿੱਚ ਨਾਮਜ਼ਦ ਆ ਆਪਸ ਦੇ ਵਿੱਚ ਜਵਾਈ ਔਰ ਸਹਰਾ ਨੇ ਉਹਨਾਂ ਇਕੱਠਿਆਂ ਦੀ ਵੀ ਤਸਵੀਰ ਸਾਹਮਣੇ ਆ ਰਹੀ ਆ ਔਰ ਤੁਸੀਂ ਇਹ ਵੀ ਦੇਖ ਲਓ ਕਿ ਫਿਰ ਪੀਏ ਟੂ ਡੀਜੀਪੀ ਉਸ ਸਮੇਂ ਸਰਿੰਦਰ ਪਾਲ ਸਿੰਘ ਸੈਣੀ ਦੇ ਨਾਲ ਫਿਰ ਉਹੀ ਦੋਸ਼ੀ ਜਿਹੜਾ ਐਫ ਆਈ ਆਰ ਦੇ ਵਿੱਚ ਨਾਮ ਜੋ ਲਿਆ ਰਵਿੰਦਰ ਸਿੰਘ ਰੋਬਨ ਉਹਦੀ ਤਸਵੀਰ ਫਿਰ ਬੱਡੇ ਸਾਹਮਣੇ ਆ ਰਹੀ ਹੈ ਜਿੱਥੋਂ ਇਹ ਕਈ ਕਰਨਾ ਤਸਦੀਕ ਹੁੰਦੀ ਆ ਕਿ ਇਹਨਾਂ ਦੋਸ਼ੀਆਂ ਦਾ ਇਹਨਾਂ ਫਿਕਸਰ ਦਾ ਕਿਤੇ ਨਾ ਕਿਤੇ ਬਹੁਤ ਵੱਡਾ ਐਕਸੈਸ ਵੱਡੇ ਵੀ ਆਈ ਪੀ ਲੋਕਾਂ ਦੇ ਵਿੱਚ ਸੀਗਾ ਪੋਲਿਟੀਕਲ ਲੀਡਰਸ ਦੇ ਵਿੱਚ ਸੀਗਾ ਪੁਲਿਸ ਦੇ ਟਾਪ ਬ੍ਰਾਸ ਆਫਿਸਰਸ ਦੇ ਨਾਲ ਸੀਗਾ ਔਰ ਇਹੋ ਹੀ ਲੜਕੀ ਕਮਲ ਸ਼ੀਰਪੌਰ ਜਿਹਦੀ ਜ਼ਮਾਨਤ ਵੀ ਹਾਈ ਕੋਰਟ ਵੱਲੋਂ ਲੋਕਲ ਕੋਰਟ ਵੱਲੋਂ ਰੱਦ ਕੀਤੀ ਗਈ ਹੈ ਔਰ ਦੱਸਿਆ ਜਾ ਰਿਹਾ ਹੈ ਕਿ ਹਾਈ ਕੋਰਟ ਵੱਲੋਂ ਵੀ ਇਹਨੂੰ ਇੱਕ ਜੁਰਮਾਨਾ ਐਡ ਕੀਤਾ ਗਿਆ ਔਰ ਇੱਕ ਦੋਸ਼ੀ ਸ਼ਿਵਪਰਾਣਾ ਜੋ ਦੱਸਿਆ ਜਾ ਰਿਹਾ ਹੈ ਵਿਦੇਸ਼ ਨੂੰ ਭੱਜ ਗਿਆ ਇੱਕ ਦੋਸ਼ੀਓ ਨੇ ਬੇਲ ਅਪਲਾਈ ਨਹੀਂ ਕੀਤੀ ਇੱਕ ਦੋਸ਼ੀ ਇਹ ਆ ਕਿ ਜਿਹਨੂੰ ਕੋਈ ਗੋਡਿਆਂ ਦਾ ਬਹਾਨਾ ਲਾ ਕੇ ਬਿਮਾਰੀ ਦਾ ਬਹਾਨਾ ਲਾ ਕੇ ਫਿਰ ਟੈਂਪਰਰੀ ਬੇਲ ਉਹਨੇ ਅਪਲਾਈ ਕੀਤੀ ਸੀ ਔਰ ਤੁਸੀਂ ਇਹ ਦੇਖੋ ਕਿੰਡੀ ਵੱਡੀ ਦਲੇਰੀ ਆ ਇਹਨਾਂ ਲੋਕਾਂ ਦੀ ਕਿ ਇਸ ਵਿਅਕਤੀ ਨੂੰ ਸਾਬਕ ਫੌਜੀ ਨੂੰ ਵਰਦੀ ਪੁਆ ਕੇ ਪੀਏਪੀ ਕਵਾਟਰਸ ਦੇ ਵਿੱਚ ਇਸ ਵੇਲੇ ਮੌਜੂਦਾ ਹੈ ਖੜਾ ਆ ਤੇ ਇਹਨਾਂ ਨੇ ਵੈਪਨ ਵੀ ਲਗਾਇਆ ਹੋਇਆ ਇਹਨਾਂ ਨੂੰ ਇਸ ਗੱਲ ਦੀ ਵੀ ਜਾਣਕਾਰੀ ਨਹੀਂ ਕਿ ਇਹ ਵੈਪਨ ਪ੍ਰਾਈਵੇਟਲੀ ਇਹਨਾਂ ਨੂੰ ਕਿਸੇ ਨੇ ਦੇ ਦਿੱਤਾ ਜਾਂ ਸਰਕਾਰੀ ਵੈਪਨ ਸੀ ਇਹ ਵੀ ਬੜੀ ਵੱਡੀ ਜਾਂਚ ਦਾ ਵਿਸ਼ਾ ਆ ਕਿ ਕੋਈ ਬੰਦਾ ਜੇ ਉਹ ਵਰਦੀ ਨਹੀਂ ਸੀ ਹੋਇਆ ਕੁਝ ਸਕੈਂਡਲ ਕਰਨ ਵਾਲੇ ਜਾਂ ਕੁਝ ਫਿਕਸਰ ਦੇ ਨਾਲ ਜੇ ਉਹ ਜੁੜ ਜਾਂਦਾ ਆ ਤੇ ਉਹ ਉਹਨੂੰ ਵਰਦੀ ਪੁਆ ਕੇ ਇੱਕ ਵੈਪਨ ਦੇ ਕੇ ਉਸ ਪੂਰੇ ਪੀਏਪੀ ਸਰਾਊਂਡਿੰਗਸ ਦੇ ਵਿੱਚ ਉਹਨੂੰ ਘੁਮਾਉਂਦੇ ਆ ਔਰ ਉਹ ਵਹੀਕਲ ਦੇ ਵਿੱਚ ਅਫਸਰਾਂ ਦੇ ਨਾਲ ਲੋਗਰ ਲੋਅਰ ਲੈਵਲ ਦੇ ਅਫਸਰਾਂ ਦੇ ਨਾਲ ਆਉਂਦਾ ਜਾਂਦਾ ਵੀ ਆ ਔਰ ਰੋਜ਼ਨਾਮਚਾ ਦੇ ਵਿੱਚ ਵੀ ਇਹ ਦੱਸ ਰਹੇ ਨੇ ਕਿ ਇਹਨਾਂ ਦੀ ਹਾਜ਼ਰੀ ਲਗਾਈ ਜਾਂਦੀ ਸੀ ਔਰ ਦੂਸਰੀ ਤਸਵੀਰ ਤੁਸੀਂ ਫੇਰ ਦੇਖ ਸਕਦੇ ਹੋ ਕਿ ਪੀਏਪੀ ਕੁਆਟਰਸ ਦੇ ਵਿੱਚ ਪੀਏਪੀ ਕੁਆਟਰਸ ਉਹਨਾਂ ਦੇ ਵਿੱਚ ਇਹ ਤਸਵੀਰ ਸਾਹਮਣੇ ਆ ਰਹੀ ਹੈ ਫੇਰ ਵਰਦੀ ਪਹਿਨ ਕੇ ਉੱਥੇ ਖੜੇ ਨੇ ਔਰ ਤੀਸਰੀ ਤਸਵੀਰ ਵੀ ਇਸ ਦਾ ਹੀ ਸਾਹਮਣੇ ਆ ਰਹੀ ਹੈ ਕਿ ਇਹਨਾਂ ਨੇ ਵਰਦੀ ਪਹਿਨੀ ਹੋਈ ਆ ਉਹ ਵਰਦੀ ਵੀ ਆਪਣੇ ਨਾਲ ਹੀ ਲੈ ਕੇ ਆਏ ਨੇ ਤੁਸੀਂ ਦੇਖ ਸਕਦੇ ਹੋ ਕਿ ਪੰਜਾਬ ਪੁਲਿਸ ਦੀ ਉਹ ਵਰਦੀ ਜਿਹੜੀ ਉਹ ਸਮੇਂ ਪਹਿਨਦੇ ਸੀ ਉਹ ਵੀ ਆਪਣੇ ਨਾਲ ਲੈ ਕੇ ਆਇਆ ਸੋ ਇਥੋਂ ਸਿੱਧਾ ਸਿੱਧਾ ਕਲੀਅਰ ਹੋ ਰਿਹਾ ਕਿ ਜਿਹੜੀ ਪ੍ਰੈਸ ਕਾਨਫਰੰਸ ਜਿਹੜੇ ਪ੍ਰਸਬੋਧਨ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਹਨ ਨੇ 5-7 ਦਿਨ ਪਹਿਲਾਂ ਵਾਅਦਾ ਕੀਤੀ ਸੀ ਕਲੀਅਰ ਕੀਤੀ ਸੀ ਕਿ ਵਾਕੇ ਇਹੋ ਨੇ تصدیق ਕੀਤਾ ਕਿ ਪੂਰੇ ਪੰਜਾਬ ਦੇ ਵਿੱਚ ਵੱਟੇ ਲੈਵਲ ਤੇ ਇਦਾਂ ਦੀ ਧਾਂਦਲੀ ਇਦਾਂ ਦੀ ਕਰਾਪਟ ਐਕਟੀਵਿਟੀਜ਼ ਇਦਾਂ ਦੇ ਫਿਕਸਰਜ਼ ਇਦਾਂ ਦੇ ਠੱਗ ਲੋਕ ਜਿਨ੍ਹਾਂ ਦੀ ਕੋਈ ਰਲਾਵਟ ਮਿਲਾਵਟ ਆਫਿਸਰ ਦੇ ਨਾਲ ਹੋ ਸਕਦੀ ਆ ਕਿਸੇ ਵੱਡੇ ਲੀਡਰ ਦੇ ਨਾਲ ਹੋ ਸਕਦੀ ਆ ਸ਼ੰਕਾ ਉਹਨਾਂ ਨੇ ਜਿਤਾਈ ਔਰ ਕਲੈਰ ਕਰ ਦਿੱਤਾ ਕਿ ਵਾਕਈ ਇਹ ਗੱਲਾਂ ਪੰਜਾਬ ਦੇ ਵਿੱਚ ਹੋ ਰਹੀਆਂ ਔਰ ਮੈਂ ਆਪਜੀ ਲੋਕ ਇੱਕ ਹਿਸਟਰੀ ਵੀ ਬਿਆਨ ਕਰਦਿਆਂ ਤੁਸੀਂ ਆਪ ਦੇਖ ਸਕਦੇ ਹੋ ਕਿ ਇਹਨਾਂ ਨੂੰ ਆਫਿਸ ਆਫ ਡੀਜੀਪੀ ਪੰਜਾਬ ਚੰਡੀਗੜ੍ਹ ਦੇ ਐਡਮਿਨਿਸਟ੍ਰੇਟਿਵ ਸੈਕਟਰਸ ਤੋਂ ਲੈਟਰਸ ਵੀ ਰੀਸੀਵ ਹੁੰਦੀਆਂ ਰਹੀਆਂ ਜਿਹੜੀ ਇਹ ਗੱਲਾਂ ਨੇ ਨੋਟਰਰੀ ਪਬਲਿਕ ਤੋਂ ਵੀ ਅਟੈਸਟ ਕਰਾਈਆਂ ਜਿਹਦੇ ਵਿੱਚ ਮੈਂ ਆਪ ਨੂੰ ਬਾਜ਼ੇ ਕਰ ਦਵਾ ਕਿ ਇਹਦੇ ਵਿੱਚ ਲਿਖਿਆ ਗਿਆ ਕਿ ਸਾਬਕਾ ਫੌਜੀ ਗੁਰਦਾਸ ਸਿੰਘ ਕੁੱਤਰ ਸ਼੍ਰੀ ਗੁਰਚਰਨ ਸਿੰਘ ਵੱਲੋਂ ਮਹਿਕਮਾ ਪੰਜਾਬ ਪੁਲਿਸ ਦੀ ਪਰਤੀ ਹੋਣ ਸੰਬੰਧੀ ਉਸ ਦੇ ਵਿੱਚ ਮੈਂਸ਼ਨ ਇਹ ਕੀਤਾ ਗਿਆ ਕਿ ਆਪ ਵੱਲੋਂ ਜਿਹੜੀ ਦਰਖਾਸਤ ਦਿੱਤੀ ਗਈ ਆ ਇਸ ਸੰਬੰਧ ਵਿੱਚ ਦੱਸਿਆ ਜਾਂਦਾ ਕਿ ਪੁਲਿਸ ਵਿਭਾਗ ਵਿੱਚ ਪੰਜਾਬ ਦੇ ਕਿਸੇ ਹੋਰ ਮਹਿਕਮੇ ਵਿੱਚ ਨਿਯੁਕਤੀਆਂ ਕੀਤੀਆਂ ਜਾਂਦੀਆਂ ਹਨ ਜਿਹੜੇ ਸਾਬਕਾ ਫੌਜੀ ਹੁੰਦੇ ਆ ਉਹਨਾਂ ਲਈ ਤਾਂ ਰਾਜ ਸਰਕਾਰ ਦੀਆਂ ਹਦਾਇਤਾਂ ਅਨੁਸਾਰ ਸਾਬਕਾ ਫੌਜੀਆਂ ਵਾਸਤੇ ਇੱਕ ਕੋਟਾ ਰਾਖਵਾਂ ਰੱਖਿਆ ਗਿਆ ਹੈ ਔਰ ਇਸ ਲਈ ਆਪ ਸਿੱਧੀ ਭਰਤੀ ਦੌਰਾਨ ਪ੍ਰਕਾਸ਼ਿਤ ਅਸਾਮੀਆਂ ਵਿੱਚ ਰਾਖਵੇਂ ਕੋਟੇ ਰਾਹੀਂ ਸੈੱਟ ਅਪਲਾਈ ਕਰਕੇ ਲਾਭ ਪ੍ਰਾਪਤ ਕਰ ਸਕਦੇ ਹੋ ਸੋ ਬੜਾ ਹੀ ਕਾਗਜ਼ਾਂ ਦੇ ਰੂਪ ਦੇ ਵਿੱਚ অথੈਨਟੀਕੇਟਿਡ ਇੱਕ ਮੈਥਡ ਬਣਾ ਕੇ ਇਹਨਾਂ ਨੂੰ ਇਹ ਸਾਰੀਆਂ ਗੱਲਾਂ ਦਿੱਤੀਆਂ ਗਈਆਂ